ਔੜ ਦੇ ਸੜਕ ਹਾਦਸੇ 'ਚ ਇੱਕ ਧਿਰ ਦਾ ਬਿਆਨ ਆਇਆ ਸਾਹਮਣੇ, ਗਲਤੀ ਦਾ ਕੀਤਾ ਅਹਿਸਾਸ, ਕਿਹਾ ਨੌਜਵਾਨ ਨਹੀਂ ਕਰ ਰਿਹਾ ਸੀ ਸਟੰਟ, ਜ਼ਖਮੀ ਨੌਜਵਾਨ ਗੁਰਪ੍ਰੀਤ ਦੀ ਹੋਈ ਮੌਤ। ਪਿੰਡ ਔੜ ਦੇ ਬੱਸ ਅੱਡੇ ਕਰੀਬ 26 ਅਪ੍ਰੈਲ ਨੂੰ ਹੋਏ ਸੜਕ ਹਾਦਸੇ 'ਚ ਗੰਭੀਰ ਜ਼ਖਮੀ ਮੋਟਰਸਾਈਕਲ ਸਵਾਰ ਨੌਜਵਾਨ ਦੀ ਮੌਤ ਹੋਣ ਜਾਣ ਦੀ ਖਬਰ ਸਾਹਮਣੇ ਆ ਰਹੀ ਹੈ। ਗੁਰਪ੍ਰੀਤ ਸਿੰਘ ਪੁੱਤਰ ਬਾਬਾ ਸਿੰਘ ਵਾਸੀ ਔੜ ਸੜਕ ਹਾਦਸੇ ਦੌਰਾਨ ਗੰਭੀਰ ਜ਼ਖਮੀ ਹੋ ਗਿਆ ਸੀ, ਜਿਸ ਦਾ ਇਲਾਜ ਪੀਜੀਆਈ ਚੱਲ ਰਿਹਾ ਸੀ ਕਿ ਬੀਤੇ ਦਿਨੀ ਉਸ ਦੀ ਮੌਤ ਦੀ ਖਬਰ ਨੇ ਇਲਾਕੇ ਵਿੱਚ ਸੋਗ ਦੀ ਲਹਿਰ ਚਲਾ ਦਿੱਤੀ ਸੀ। ਮ੍ਰਿਤਕ ਦਾ ਅੱਜ ਸੈਂਕੜੇ ਨਮ ਅੱਖਾਂ ਦੀ ਹਾਜ਼ਰੀ 'ਚ ਅੰਤਿਮ ਸੰਸਕਾਰ ਕੀਤਾ ਗਿਆ। ਇਸ ਦੌਰਾਨ ਜਿਸ ਗੱਡੀ ਨਾਲ ਮੋਟਰਸਾਈਕਲ ਦੀ ਟੱਕਰ ਹੋਈ ਸੀ, ਉਸ ਗੱਡੀ ਦੇ ਮਾਲਿਕ ਦਾ ਵੀ ਇੱਕ ਬਿਆਨ ਸਾਹਮਣੇ ਆਇਆ ਹੈ, ਜਿਸ ਨੇ ਕਿਹਾ ਕਿ ਨੌਜਵਾਨ ਹਾਦਸੇ ਦੇ ਸਮੇਂ ਸਟੰਟ ਨਹੀਂ ਕਰ ਰਿਹਾ ਸੀ।
ਨਾਮ ਹੈ ਆਪਣਾ ਜੀ?
ਬਾਬਾ ਸਿੰਘ ਆ ਜੀ।
ਹਾਂਜੀ, ਜਿਨ੍ਹਾਂ ਦੀ ਮੌਤ ਹੋਈ ਹੈ, ਕੀ ਲੱਗਦਾ ਤੁਹਾਡੇ?
ਮੇਰਾ ਬੇਟਾ ਹੈ ਜੀ।
ਤੇ ਕਿੰਨੀ ਕੁ ਉਮਰ ਸੀ ਇਹਨਾਂ ਦੀ?
19 ਸਾਲ ਦੀ ਸੀ। ਹਾਂਜੀ।
ਕਿੰਨੇ ਭੈਣ ਭਰਾ ਸੀ?
ਦੋ ਹੀ ਸੀਗੇ, ਕੁੜੀ ਛੋਟੀ ਆ, ਇਹ ਵੱਡਾ ਸੀਗਾ ਜੀ।
ਤੇ ਕਿਸ ਤਰੀਕੇ ਨਾਲ ਮੌਤ ਹੋਈ ਸੀ?
ਐਕਸੀਡੈਂਟ ਹੋਇਆ ਜੀ।
ਤੇ ਕਿੱਦਾਂ ਜੀ?
ਮੋਟਰਸਾਈਕਲ ਤੇ ਗੱਡੀ ਦਾ।
ਕਿੱਥੇ ਜਾ ਕੇ ਮੌਤ ਹੋਈ?
ਇਹ ਮੌਤ ਹੋਈ ਹੈ ਜੀ ਚੰਡੀਗੜ੍ਹ ਪੀਜੀ।
ਕਿੱਦਾਂ ਹੋਈ ਸੀ?
30 ਤਰੀਕ ਨੂੰ।
ਕੀ ਨਾਮ ਹੈ ਆਪਣਾ?
ਮੇਰਾ ਨਾਮ ਮਨੀਸ਼ ਕੁਮਾਰ ਹੈ ਜੀ, ਪਿੰਡ ਔੜ ਹੈ ਜੀ। ਤਰੀਕ ਦਿਨ ਸ਼ਨੀਵਾਰ ਸੀਗਾ ਜੀ, ਤਰੀਕ 26 ਸੀਗੀ, ਰਾਤ ਨੂੰ ਐਕਸੀਡੈਂਟ ਹੋਇਆ ਸੀਗਾ ਜੀ।
ਕਿੱਥੇ ਹੋਇਆ ਸੀ?
ਐਕਸੀਡੈਂਟ ਔੜ ਅੱਡੇ ਦੇ ਵਿੱਚ ਜੀ। ਹਾਂਜੀ, ਤੇ ਗੱਲਬਾਤ ਇਹ ਹੋਈ ਸੀਗੀ ਜੀ, ਮੈਂ ਉਧਰੋਂ ਆ ਰਿਹਾ ਸੀਗਾ ਪੈਟਰੋਲ ਪੰਪ ਤੋਂ ਤੇਲ ਪਾ ਕੇ, ਇਹ ਮੁੰਡਾ ਇਧਰੋਂ ਜਾ ਰਿਹਾ ਸੀਗਾ ਜੀ।
ਗੱਲਬਾਤ ਹੋਈ ਸੀ?
ਆਊਟ ਆਫ ਕੰਟਰੋਲ ਹੋ ਕੇ ਦੋਨੇ ਆਪਸ ਵਿੱਚ ਅਚਾਨਕ ਟੱਕਰ ਹੋ ਗਈ ਜੀ। ਤੇ ਮੇਰੇ ਕੋਲ ਉਸ ਦਿਨ ਵੀਡੀਓ ਦੇ ਵਿੱਚ ਕਹਿ ਹੋ ਗਿਆ ਸੀ ਮੁੰਡਾ ਸਟੰਟ ਕਰਦਾ ਸੀ, ਲੇਕਿਨ ਸਟੰਟ ਨਹੀਂ ਸੀ ਕਰਦਾ ਜੀ। ਘਬਰਾ ਦੇ ਵਿੱਚ ਮੇਰੇ ਕੋਲ ਕਹਿ ਹੋ ਗਿਆ, ਡਰਿਆ ਹੋਇਆ ਸੀਗਾ ਜੀ ਮੈਂ। ਤੇ ਮੈਂ, ਹਾਂਜੀ, ਮੈਂ ਸਾਰੇ ਪਰਿਵਾਰ ਤੋਂ ਜੀ ਮਾਫੀ ਮੰਗਦਾ।
ਬਹੁਤ ਬਹੁਤ ਗਲਤੀ ਮੰਨਦੇ ਜੀ ਇਸ ਵਿਸ਼ੇ ਤੇ ਅਸੀਂ ਸਾਰੇ ਪਰਿਵਾਰ ਤੋਂ ਜੀ।